ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ਼ਲੋਕ। ਸਾਧ ਸੰਗਤ ਬਿਨ ਭ੍ਰਮ ਮੁਈ, ਕਰਤੀ ਕਰਮ ਅਨੇਕ। ਕੋਮਲ ਬੰਧਨ ਬਾਧੀਆ, ਨਾਨਕ ਕਰਮਹਿ ਲੇਖ। ਜੋ ਭਾਣੇ ਸੇ ਮੇਲਿਆ, ਵਿਛੋੜੇ ਭੀ ਆਪ। ਨਾਨਕ ਪ੍ਰਭ ਸਰਣਾਗਤੀ, ਜਾ ਕਾ ਵੱਡ ਪ੍ਰਤਾਪ। ਛੰਤ। ਗ੍ਰੀਖਮ ਰੁੱਤ ਅਤ ਗਾਖੜੀ, ਜੇਠ ਅਖਾੜਾ ਘਾਮ ਜੀਉ।
ਗ੍ਰੀਖਮ ਰੁੱਤ ਆਤ ਗਾਖੜੀ, ਆਤ ਪੋਲਾ ਬੋਲਣਾ, ਗਾਖੜੀ ਕਸ ਕੇ ਬੋਲਣਾ। ਜੇਠ ਅਖਾੜੈ ਘਾਮ ਜੀਉ।
ਪ੍ਰੇਮ ਵਿਛੋਹ ਦੁਹਾਗਣੀ, ਦ੍ਰਿਸ਼ਟ ਨ ਕਰੀ RAM ਜੀਉ। ਨਹਿ ਦ੍ਰਿਸ਼ਟ ਆਵੈ ਮਰਤ ਹਾਵੈ, ਮਹਾਗਾਰਬ ਮੁਠੀਆ। ਜਲ ਬਾਜ ਮਛਲੀ ਤੜਫੜਾਵੈ।
ਜਲ ਬਾਜ, ਇਥੇ ਠਮਕ, ਮਛੁਲੀ ਤੜਫੜਾਵੈ।
ਜਲ ਬਾਜ ਮਛਲੀ ਤੜਫੜਾਵੈ, ਸੰਗ ਮਾਇਆ ਰੁਠੀਆ। ਕਰ ਪਾਪ ਜੋਨੀ ਭੈ ਭੀਤ ਹੋਈ, ਦੇ ਸਾਸਨ ਜਾਮ ਜੀਉ।
ਦੇ ਸਾਸਨ ਜਾਮ ਜੀਉ, ਸਾਸਨ ਨਾਮ ਸਜਾਵਾਂ ਦਾ।
ਬਿਨਵੰਤ ਨਾਨਕ ਓਟ ਤੇਰੀ, ਰਾਖ ਪੂਰਨ ਕਾਮ ਜੀਉ।
ਸ਼ਲੋਕ। ਸਰਦਾ ਲਾਗੀ ਸੰਗ ਪ੍ਰੀਤ ਮੈਂ, ਇਕ ਤਿਲ ਰਹਿਣ ਨਾ ਜਾਏ। ਮਨ ਤਨ ਅੰਤਰ ਰਵ ਰਹੇ, ਨਾਨਕ ਸਹਿਜ ਸੁਭਾਇ। ਕਰ ਗਹਿ ਲੀਨੀ ਸਾਜਨਹਿ, ਜਨਮ ਜਨਮ ਕੇ ਮੀਤ।
ਕਰ ਗਹਿ, ਇਹ ਵੱਖਰਾ ਹੀ ਬੋਲਣਾ।
ਚਰਨਹਿ ਦਾਸੀ ਕਰ ਲਈ, ਨਾਨਕ ਪ੍ਰਭ ਹਿਤ ਚੀਤ। ਛੰਤ। ਰੁੱਤ ਬਰਸ ਸੁਹੇਲੀਆ, ਸਾਵਣ ਭਾਦਵੇ ਆਨੰਦ ਜੀਉ।
ਸਾਵਣ ਭਾਦਵੇ ਆਨੰਦ ਜੀਉ।
ਘਣ ਉਨਵ ਵੁੱਠੇ, ਜਲ ਥਲ ਪੂਰਿਆ ਮਕਰੰਦ ਜੀਉ।
ਘਣ ਉਨਵ ਵੁੱਠੇ, ਇੱਥੇ ਵਿਸਰਾਮ। ਜਲ ਥਲ ਪੂਰਿਆ ਮਕਰੰਦ ਜੀਉ।
ਪ੍ਰਭ ਪੂਰ ਰਹਿਆ ਸਰਬ ਠਾਈ, ਹਰ ਨਾਮ ਨਵ ਨਿਧ ਗ੍ਰਹਿ ਭਰੇ।
ਗ੍ਰਹਿ ਭਰੇ।
ਗ੍ਰਹਿ ਭਰੇ। ਸਿਮਰ ਸੁਆਮੀ ਅੰਤਰ ਜਾਮੀ, ਕੁਲ ਸਮੂਹਾ ਸਭ ਤਰੇ। ਪ੍ਰਿਆ ਰੰਗ ਜਾਗੇ ਨਹਿ ਛਿਦਰ ਲਾਗੇ।
ਪ੍ਰੈ ਰੰਗ ਜਾਗੇ ਨਹਿ ਛਿਦਰ ਲਾਗੇ।
ਕਿਰਪਾਲ ਸਾਧ ਬਖਸ਼ਿੰਦ ਜੀਉ।
ਬਖਸ਼ਿੰਦ ਉਚਾਰਨ ਕਰਨਾ ਹੈ, ਸ਼ਸ਼ਾ ਨਹੀਂ ਲਾਉਣਾ, ਬਖਸ਼ਿੰਦ ਨਹੀਂ ਕਹਿਣਾ, ਹੇਠਾਂ ਬਿੰਦੀ ਲੱਗ ਜਾਂਦੀ ਹੈ ਸੱਸੇ ਦੇ। ਬਖਸ਼ਿੰਦ ਇਸ ਤਰ੍ਹਾਂ ਬੋਲਣਾ।
ਪ੍ਰਿਆ ਰੰਗ ਜਾਗੇ ਨਹਿ ਛਿਦਰ ਲਾਗੇ।
ਪ੍ਰਿਆ ਕਹਿ ਦਿੰਦੇ ਆ ਨਾ, ਐੜੇ ਕੰਨਾ ਲੱਗ ਜਾਂਦਾ। ਪ੍ਰਿਆ ਪ੍ਰਿਆ ਰੰਗ ਜਾਗੇ ਨਹੀਂ ਛਿਦਰ ਲਾਗੇ।
ਕਿਰਪਾਲ ਸਦ ਬਖਸਿੰਦ ਜੀਉ। ਬਿਨਵੰਤ ਨਾਨਕ ਹਰ ਕੰਤ ਪਾਇਆ, ਸਦਾ ਮਨ ਭਾਵੰਦ ਜੀਉ।
ਸ਼ਲੋਕ। ਆਸ ਪਿਆਸੀ ਮੈਂ ਫਿਰਉ, ਕਬ ਪੇਖੋ ਗੋਪਾਲ।
ਪੇਖੋ ਨਹੀਂ ਕਹਿਣਾ, ਪੇਖਾਓ, ਖਾਓ ਉਚਾਰਨ ਕਰਨਾ।
ਹੈ ਕੋਈ ਸਾਜਨ ਸੰਤ ਜਨ, ਨਾਨਕ ਪ੍ਰਭ ਮੇਲਣ ਹਾਰ। ਬਿਨ ਮਿਲਬੇ ਸਾਂਤ ਨਾ ਊਪਜੈ, ਤਿਲ ਪਲ ਰਹਿਣ ਨਾ ਜਾਏ। ਹਰ ਸਾਧਹਿ ਸਰਣਾਗਤੀ,
ਹਰ ਸਾਧ ਹੈ, ਹਰ ਸਾਧ ਹੈ ਸਰਣਾਗਤੀ, ਸਾਧ ਹੈ ਪੋਲਾ ਬੋਲਣਾ।
ਹਰ ਸਾਧਹਿ ਸਰਣਾਗਤੀ, ਨਾਨਕ ਆਸ ਪੁਜਾਇ। ਛੰਤ। ਰੁੱਤ ਸਰਦ ਅਡੰਬਰੋ, ਅਸੂ ਕਤਕੇ ਹਰ ਪਿਆਸ ਜੀਅ।
ਰੁੱਤ ਸਰਦ ਅਡੰਬਰੋ, ਇੱਥੇ ਵਿਸਰਾਮ। ਅਸੂ ਕੱਤਕੇ ਹਰ ਪਿਆਸ ਜੀਉ, ਅਸੂ ਵੀ ਕਸ ਕੇ ਬੋਲਣਾ, ਕੱਤਕੇ ਵੀ ਕਸ ਕੇ ਬੋਲਣਾ, ਕਤਕੇ ਨਹੀਂ ਕਹਿ ਦੇਣਾ। ਅਸੂ ਕੱਤਕੇ ਹਰ ਪਿਆਸ ਜੀਉ।
ਖੋਜੰਤੀ ਦਰਸ਼ਨ ਫਿਰਤ, ਕਬ ਮਿਲੀਐ ਗੁਣ ਤਾਸ ਜੀਅ। ਬਿਨ ਕੰਤ ਪਿਆਰੇ ਨਹਿ ਸੂਖ ਸਾਰੇ, ਹਾਰ ਕੰਗਣ ਧ੍ਰਿਗ ਬਣਾ।
ਕੰਗਣ ਉਚਾਰਨ ਕਰਨਾ, ਕੰਗਣ ਨਹੀਂ ਕਹਿ ਦੇਣਾ, ਗੱਗਾ ਲਾ ਕੇ ngੰਗਾ ਬੋਲਣਾ ਹੈ। ਹਾਰ ਕੰਗਣ ਧ੍ਰਿਗ ਮਨਾ।
ਹਾਰ ਕੰਗਣ ਧ੍ਰਿਗ ਬਣਾ। ਸੁੰਦਰ ਸੁਜਾਨ ਚਤੁਰ ਬੇਤੀ, ਸਾਸ ਬਿਨ ਜੈਸੇ ਤਣਾ।
ਸਾਸ ਬਿਨ ਜੈਸੇ ਤਨਾ।
ਈਤ ਉਤ ਦਹਿ ਦਿਸ ਅਲੋਕਨ, ਮਨ ਮਿਲਣ ਕੀ ਪ੍ਰਭ ਪਿਆਸ ਜੀਅ।
ਈਤ ਉਤ ਦਹਿ ਦਿਸ ਅਲੋਕਨ, ਦਹਿ ਦਿਸ ਸੰਬੰਧਕ ਪਾਠ, ਇਥੇ ਵਿਸਰਾਮ ਹੈ। ਮਾਨ ਪੇ ਮਿਲਨ ਕੀ ਪ੍ਰਭ ਪਿਆਸ ਜੀਉ।
ਬਿਨਵੰਤ ਨਾਨਕ ਧਾਰ ਕਿਰਪਾ, ਮਿਲਹੁ ਪ੍ਰਭ ਗੁਣ ਤਾਸ ਜੀਅ।
ਸ਼ਲੋਕ। ਜਲਣ ਬੁਝੀ ਸੀਤਲ ਭਏ, ਜਲਣ ਨਾਣੇ ਨਾਲ ਬੋਲਣਾ, ਜਲਣ ਬੁਝੀ ਸੀਤਲ ਭਏ। ਮਨ ਤਨ ਉਪਜੀ ਸ਼ਾਂਤ, ਨਾਨਕ ਪ੍ਰਭ ਪੂਰਨ ਮਿਲੇ। ਦੁਤੀਆ ਬਿਨਸੀ ਭ੍ਰਾਂਤ। ਸਾਧ ਪਠਾਏ ਆਪ ਹਰ, ਹਮ ਤੁਮ ਤੇ ਨਾਹੀ ਦੂਰ, ਸਾਧ ਪਠਾਏ ਆਪ ਹਰ। ਇੱਥੇ ਵਿਸਰਾਮ। ਹਮ ਤੁਮ ਤੇ ਇੱਥੇ ਠਮਕ, ਨਾਹੀ ਦੂਰ। ਨਾਨਕ ਭ੍ਰਮ ਭੈ ਮਿਟ ਗਏ, ਰਮਣ ਰਾਮ ਭਰਪੂਰ। ਛੰਤ ਰੁੱਤ ਸਿਸਿਰ ਸੀਤਲ, ਹਰ ਪ੍ਰਗਟੇ ਮੰਗਰ ਪੋਹ ਜੀਉ। ਰੁੱਤ ਸਿਸਿਰ ਸੀਤਲ, ਇੱਥੇ ਵਿਸਰਾਮ। ਹਰ ਪ੍ਰਗਟੇ ਮੰਗਰ ਪੋਹ ਜੀਉ, ਮੰਗਰ ਉਚਾਰਨ ਕਰਨਾ, ਮੱਗਰ ਨਹੀਂ ਕਹਿ ਦੇਣਾ। ਜਲਨ ਬੁਝੀ ਦਰਸ ਪਾਇਆ, ਬਿਨਸੇ ਮਾਇਆ ਧਰੋਹ ਜੀਉ। ਸਭ ਕਾਮ ਪੂਰੇ ਮਿਲ ਹਜੂਰੇ, ਹਰ ਚਰਨ ਸੇਵਕ ਸੇਵਿਆ। ਹਾਰ ਡੋਰ ਸੀਗਾਰ ਸਭ ਰਸ, ਗੁਣ ਗਾਉ ਅਲਖ ਅਭੇਵਿਆ। ਭਾਉ ਭਗਤ ਗੋਵਿੰਦ ਬਾਂਛਤ, ਜਾਮ ਨਾ ਸਾਕੈ ਜੋਹਿ ਜੀਉ। ਬਿਨਵੰਤ ਨਾਨਕ ਪ੍ਰਭ ਆਪ ਮੇਲੀ, ਤਹ ਨਾ ਪ੍ਰੇਮ ਵਿਛੋਹ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।